ਇੱਕ ਵੀਹ ਸਾਲ ਦਾ ਮੁੰਡਾ ਜਿਸ ਦਾ ਨਾਮ ਮੋਹਿਤ ਕੁਮਾਰ ਵੋਟਾਂ ਪਾ ਕੇ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ। ਸੋਚਿਆ ਕਿ ਮੈਂ ਖੇਤ ਦੇ ਵਿੱਚ ਕੰਮ ਨਿਪਟਾ ਲਾਂ। ਆਪਣੇ ਖੇਤ ਦੇ ਵੱਲ ਨੂੰ ਚਲਾ ਜਾਂਦਾ ਹੈ, ਖੇਤਾਂ ਦੇ ਵਿੱਚ ਕੰਮ ਕਰਨ ਲੱਗ ਜਾਂਦਾ ਹੈ। ਅਚਾਨਕ ਉਸ ਮੋਹਿਤ ਨੂੰ ਇੱਕ ਜ਼ਹਿਰੀਲਾ ਸੱਪ ਕੱਟ ਲੈਂਦਾ ਹੈ। ਉਸ ਦਾ ਸਰੀਰ ਤਰਾਹ ਤਰਾਹ ਕਰਨ ਲੱਗ ਜਾਂਦਾ ਹੈ ਕਿ ਸੱਪ ਨੇ ਕੱਟ ਲਿਆ, ਮੈਂ ਕੀ ਕਰਾਂ, ਮੈਂ ਕਿਵੇਂ ਘਰ ਤੱਕ ਪਹੁੰਚਾਂ? ਘਰ ਜਿਹੜਾ ਖੇਤ ਤੋਂ ਕੁਝ ਦੂਰੀ ਤੇ ਹੁੰਦਾ ਹੈ। ਤਰਾਹ ਤਰਾਹ ਜਦੋਂ ਕਰਦਾ ਹੈ, ਕੋਈ ਵੀ ਉਸਦੀ ਜਾਨ ਬਚਾਉਣ ਦੇ ਲਈ ਕੋਲ ਨਹੀਂ ਹੁੰਦਾ। ਜਦੋਂ ਨਜ਼ਰ ਮਾਰਦਾ ਹੈ, ਆਲੇ ਦੁਆਲੇ ਕੋਈ ਨਹੀਂ ਹੁੰਦਾ। ਤਾਂ ਇੱਕ ਬੇਹੋਸ਼ੀ ਦੀ ਹਾਲਤ ਦੇ ਵਿੱਚ, ਇੱਕ ਨਸ਼ੇ ਦੀ ਹਾਲਤ ਦੇ ਵਿੱਚ, ਕਿਉਂਕਿ ਉਹ ਜ਼ਹਿਰ ਉਸਦੇ ਸਰੀਰ ਦੇ ਵਿੱਚ ਫੈਲ ਰਿਹਾ ਸੀ, ਤਾਂ ਆਪਣੇ ਆਪ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਘਰ ਤੱਕ ਜਾਂਦਾ ਹੈ। ਬਹੁਤ ਹੀ ਮੁਸ਼ਕਿਲ ਦੇ ਨਾਲ ਜਦੋਂ ਘਰ ਵਾਲੇ ਉਸਦਾ ਹਾਲ ਦੇਖਦੇ ਨੇ, ਉਸ ਨੂੰ ਪੁੱਛਦੇ ਨੇ ਕੀ ਹੋ ਗਿਆ, ਤਾਂ ਪਤਾ ਲੱਗਦਾ ਹੈ ਕਿ ਇੱਕ ਜ਼ਹਿਰੀਲੇ ਸੱਪ ਨੇ ਉਹਨਾਂ ਦੇ ਪੁੱਤਰ ਨੂੰ ਕੱਟ ਦਿੱਤਾ ਹੈ। ਤਾਂ ਜਿਸ ਤੋਂ ਬਾਅਦ ਉਸ ਮੁੰਡੇ ਨੂੰ ਫਟਾਫਟ ਲੈ ਕੇ ਜਾਂਦੇ ਨੇ ਡਾਕਟਰ ਦੇ ਕੋਲ, ਪਰ ਡਾਕਟਰ ਤੇ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਕਿ ਡਾਕਟਰ ਉਹਨਾਂ ਦੇ ਪੁੱਤਰ ਨੂੰ ਠੀਕ ਕਰ ਸਕਦਾ ਹੈ, ਕਿਉਂਕਿ ਜੋ ਡਾਕਟਰ ਨੇ ਇਲਾਜ ਦੱਸਿਆ ਉਸ ਨੂੰ ਕੁਝ ਸਮਾਂ ਲੱਗਣਾ ਸੀ ਤੇ ਘਰਦਿਆਂ ਨੂੰ ਲੱਗਾ ਕਿ ਬੱਚਾ ਸਾਡਾ ਨਹੀਂ ਬਚੇਗਾ, ਸਾਡੇ ਬੱਚੇ ਨੂੰ ਕੋਈ ਆਰਾਮ ਨਹੀਂ ਮਿਲ ਰਿਹਾ। ਤੇ ਉਸ ਤੋਂ ਬਾਅਦ ਝਾੜ ਫੂਕ ਦੇ ਚੱਕਰਾਂ ਦੇ ਵਿੱਚ ਇਹ ਪਰਿਵਾਰ ਪੈ ਗਿਆ। ਜਦੋਂ ਝਾੜ ਫੂਕ ਕਰਵਾਉਣ ਲੱਗਾ ਤਾਂ ਉਸ ਤੋਂ ਬਾਅਦ ਕਿਸੇ ਨੇ ਕੰਨ ਦੇ ਵਿੱਚ ਇਹ ਗੱਲ ਆਖ ਦਿੱਤੀ ਕਿ ਤੁਸੀਂ ਇੱਕ ਗੰਗਾ ਨਦੀ ਦੇ ਵਿੱਚ ਚਲੇ ਜਾਓ, ਗੰਗਾ ਨਦੀ ਦੇ ਵਿੱਚ ਆਪਣੇ ਪੁੱਤਰ ਨੂੰ ਤੁਸੀਂ ਡੁਬੋ ਪਾਣੀ ਦੇ ਵਿੱਚ, ਜਿਸ ਦੇ ਨਾਲ ਗੰਗਾ ਮਈਆ ਇਸ ਦਾ ਸਾਰਾ ਜ਼ਹਿਰ ਖਤਮ ਕਰ ਦੇਗੀ। ਤਾਂ ਇਸ ਦੇ ਨਾਲ ਹੀ ਪਰਿਵਾਰ ਜਿਹੜਾ ਇਸ ਤਰ੍ਹਾਂ ਅੰਧ ਵਿਸ਼ਵਾਸ ਦੇ ਚੱਕਰ ਦੇ ਵਿੱਚ ਪਿਆ ਕਿ ਉਹਨਾਂ ਨੇ ਆਪਣੇ ਹੀ ਪੁੱਤਰ ਦੀ ਜਾਨ ਲੈ ਲਈ। ਜੀ ਹਾਂ, ਰੌਂਗਟੇ ਖੜੇ ਹੋ ਜਾਣਗੇ ਜਦੋਂ ਤੁਸੀਂ ਇਸ ਪੂਰੇ ਵਾਕਿਆ ਨੂੰ ਸੁਣੋਗੇ। ਜਦੋਂ ਇਹ ਪਰਿਵਾਰ ਆਪਣੀ ਵੀਹ ਸਾਲ ਦੇ ਪੁੱਤਰ ਮੋਹਿਤ ਨੂੰ, ਜਿਸਨੇ ਜਿਸ ਨੂੰ ਸੱਪ ਨੇ ਕੱਟਿਆ ਸੀ, ਉਸ ਨੂੰ ਗੰਗਾ ਨਹਿਰ ਦੇ ਵਿੱਚ ਲੈ ਕੇ ਜਾਂਦੇ ਨੇ, ਤਾਂ ਉਸ ਨੂੰ ਰੱਸੀ ਦੇ ਨਾਲ ਉਸ ਦਾ ਸਰੀਰ ਲਪੇਟ ਕੇ ਗੰਗਾ ਦੇ ਵਿੱਚ ਲਟਕਾ ਦਿੰਦੇ ਨੇ। ਦੋ ਦਿਨ ਤੱਕ ਆਪਣੇ ਪੁੱਤਰ ਨੂੰ ਲਟਕਾਈ ਰੱਖਿਆ ਕਿ ਗੰਗਾ ਮਈਆ ਉਹਨਾਂ ਦੇ ਪੁੱਤਰ ਦਾ ਜ਼ਹਿਰ ਖਤਮ ਕਰ ਦੇਗੀ। ਅੰਧ ਵਿਸ਼ਵਾਸ ਦੇਖ ਲਓ ਬੰਦੇ ਨੂੰ ਕਿੱਥੇ ਤੱਕ ਲੈ ਜਾਂਦਾ ਹੈ। ਤਾਂ ਦੋ ਦਿਨ ਜਦੋਂ ਲਟਕਾ ਰਿਹਾ, ਉਸਦੇ ਸਰੀਰ ਦੇ ਅੰਦਰੋਂ ਜ਼ਹਿਰ ਫੈਲਦਾ ਗਿਆ ਤੇ ਜਿਸ ਤੋਂ ਬਾਅਦ ਉਸ ਮੁੰਡੇ ਦੇ ਸਰੀਰ ਨੇ ਹਰਕਤ ਕਰਨੀ ਹੀ ਛੱਡ ਦਿੱਤੀ। ਪਰ ਪਰਿਵਾਰ ਅੰਧ ਵਿਸ਼ਵਾਸ ਦੇ ਵਿੱਚ, ਪਰਿਵਾਰ ਨੂੰ ਲੱਗ ਰਿਹਾ ਸੀ ਕਿ ਬੱਚਾ ਠੀਕ ਹੋ ਰਿਹਾ ਹੈ, ਸ਼ਾਇਦ ਗੰਗਾ ਮਈਆ ਉਸ ਨੂੰ ਠੀਕ ਕਰ ਰਹੀ ਹੈ, ਇਸ ਕਰਕੇ ਕੁਝ ਬੋਲ ਨਹੀਂ ਰਿਹਾ। ਤੇ ਦੋ ਦਿਨ ਦੇ ਬਾਅਦ ਰੱਸੀ ਦੇ ਨਾਲ ਲਟਕਾਏ ਹੋਏ ਉਸ ਮੁੰਡੇ ਨੂੰ ਜਦੋਂ ਬਾਹਰ ਕੱਢਿਆ ਗਿਆ ਤਾਂ ਪਤਾ ਲੱਗਿਆ ਕਿ ਉਸ ਮੁੰਡੇ ਦੀ ਜਾਨ ਚਲੀ ਗਈ ਹੈ। ਤਾਂ ਜਿਸ ਤੋਂ ਬਾਅਦ ਪਰਿਵਾਰ ਨੂੰ ਯਕੀਨ ਹੋਇਆ ਕਿ ਉਹਨਾਂ ਦਾ ਪੁੱਤਰ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਕਿਉਂਕਿ ਉਹਨਾਂ ਦੇ ਅੰਧ ਵਿਸ਼ਵਾਸ ਨੇ ਉਹਨਾਂ ਦੇ ਹੀ ਪੁੱਤਰ ਦੀ ਜਾਨ ਲੈ ਲਈ ਹੈ। ਇਸ ਕਹਾਣੀ ਤੋਂ ਅਗਰ ਤੁਸੀਂ ਵੀ ਕੁਝ ਸਿੱਖੇ ਹੋ, ਇਹ ਕਹਾਣੀ ਨਹੀਂ ਇੱਕ ਸੱਚ ਹੈ ਜੋ ਯੂਪੀ ਦੇ ਵਿੱਚ ਵਾਪਰਿਆ ਹੈ, ਜਿੱਥੇ ਖਬਰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਅੰਧ ਵਿਸ਼ਵਾਸ ਕਿੰਨਾ ਕੁ ਭੈੜਾ ਹੁੰਦਾ ਹੈ, ਕਿਵੇਂ ਅਸੀਂ ਆਪਣੀ ਧੀਆਂ ਪੁੱਤਰਾਂ ਦੀ ਜਾਨ ਲੈ ਲੈਂਦੇ ਹਾਂ, ਕਿਵੇਂ ਕਿਸੇ ਦੀ ਆਪਾਂ ਬਲੀ ਦੇਣ ਤੁਰ ਪੈਂਦੇ ਹਾਂ ਸਿਰਫ ਇਹਨਾਂ ਅੰਧ ਵਿਸ਼ਵਾਸ ਦੇ ਚੱਕਰਾਂ ਦੇ ਵਿੱਚ। ਇਸ ਨੂੰ ਸ਼ੇਅਰ ਕਰੋ ਤਾਂ ਜੋ ਕੋਈ ਇਸ ਤਰੀਕੇ ਦੇ ਨਾਲ ਗਲਤ ਅੰਧ ਵਿਸ਼ਵਾਸ ਦਾ ਸ਼ਿਕਾਰ ਹੋ ਕੇ ਆਪਣੇ ਹੀ ਧੀਆਂ ਪੁੱਤਰਾਂ ਦੀ ਜਾਨ ਦਾ ਬੈਰੀ ਨਾ ਬਣ ਜਾਏ। ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਰਾਏ ਵੀ ਜ਼ਰੂਰ ਦੱਸਣਾ।